ਕੋਲਡ ਸਟੋਰ ਨੂੰ 30-35 ਲੋਕਾਂ ਨੇ ਬੰਦੂਕ ਦੀ ਨੋਕ ਤੇ ਲੁੱਟ ਲਿਆ। ਲੁੱਟ ਦੀ ਮਾਤਰਾ ਬਤਾਈ ਜਾ ਰਹੀ ਹੈ 2 ਕਰੋੜ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਮਮਤਾ ਸੈਣੀ Arth TV Punjab ਤੋਂ ਤੇ ਇਸ ਵੇਲੇ ਸਭ ਤੋਂ ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਤੋਂ। ਕੋਲਡ ਸਟੋਰ ਨੂੰ 30-35 ਲੋਕਾਂ ਨੇ ਬੰਦੂਕ ਦੀ ਨੋਕ ਤੇ ਲੁੱਟ ਲਿਆ, ਜਿਹਦੇ ਵਿੱਚ ਸਮਾਨ ਦੀ ਮਾਤਰਾ ਬਤਾਈ ਜਾ ਰਹੀ ਹੈ, ਲੁੱਟ ਦੀ ਮਾਤਰਾ ਬਤਾਈ ਜਾ ਰਹੀ ਹੈ 2 ਕਰੋੜ। ਲੁੱਟਣ ਵਾਲੇ ਸਮਾਨ ਵਿੱਚ ਡਰਾਈ ਫਰੂਟ ਦੀ ਮਾਤਰਾ ਸਭ ਤੋਂ ਜ਼ਿਆਦਾ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਕਾਜੂ, ਬਦਾਮ, ਪਿਸਤਾ ਤੇ ਹੋਰ ਵੀ ਇਦਾਂ ਦੀ ਮਹਿੰਗੀ ਵੈਰਾਈਟੀਆਂ ਮੌਜੂਦ ਸਨ। ਇੱਥੋਂ ਤੱਕ ਕਿ ਲੁਟੇਰੇ ਸਟੋਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵੀ ਆਪਣੇ ਨਾਲ ਹੀ ਲੈ ਗਏ ਸੀ।
ਸੀਸੀਟੀਵੀ ਕੈਮਰਾ ਸਾਰਾ ਕੁਝ ਅਗਲੇ ਲਾਹ ਕੇ ਲੈ ਗਏ। ਮਤਲਬ ਅਸੀਂ ਕੈਮਰੇ ਜੋਗੇ ਵੀ ਨਹੀਂ ਰਹੇ ਵੇਖਣ ਜੋਗੇ ਕਿ ਮਤਲਬ ਕੈਮਰੇ ਦੇ ਵਿੱਚ ਕੁਝ ਆਪਾਂ ਵੇਖ ਕੀ ਹੈ। ਸਾਰਾ ਕੁਝ ਇਹ ਤੁਹਾਡੇ ਸਾਹਮਣੇ ਜੀ। ਆਹ ਲੋਕ ਟੁੱਟੇ ਜੇ, ਇਹ ਵੇਖੋ,
ਤੁਸੀਂ ਬੋਲੋ। ਲੋਕ ਟੁੱਟੇ ਸਾਰੇ ਭਾਜੀ।
ਲੋਕ ਭਾਈ ਸਾਰੇ ਟੁੱਟੇ ਜੇ।
ਤੇ ਇਸ ਘਟਨਾ ਨੂੰ ਅੰਜਾਮ ਦੇਣ ਲਈ ਉਹ ਚਾਰ ਗੱਡੀਆਂ, ਇੱਕ ਟਰੱਕ ਤੇ ਦੋ ਬਾਈਕਾਂ ਵਿੱਚ ਸਵਾਰ ਹੋ ਕੇ ਆਏ ਸਨ। ਆਓ ਵੇਖਦੇ ਹਾਂ ਇੱਥੇ ਦੀ ਲਾਈਵ ਤਸਵੀਰਾਂ ਤੇ ਇਹ ਪੂਰਾ ਮਾਮਲਾ ਕੀ ਹੈ।
ਮੈਂ SHO Chatiwind ਸ਼ਮਸ਼ੇਰ ਸਿੰਘ।
ਕੀ ਸਰ ਮਾਮਲਾ ਕੀ ਹੋਇਆ ਜੀ? ਕਿੱਥੇ ਸਟੋਰ ਹੈਗਾ ਕਿ ਕਿੰਨੇ ਵਿੱਚ ਹੋਇਆ ਜੀ?
ਇੱਥੇ ਬਨਕਲਾ ਇੱਕ ਕੋਲਡ ਸਟੋਰ ਆ, ਉੱਥੇ ਆਏ ਹਾਂ, ਮੌਕਾ ਵੇਖਿਆ ਵਾ, ਤਸਦੀਕ ਕੀਤਾ ਜਾ ਰਿਹਾ। ਤੇ ਕੋਲਡ ਸਟੋਰ ਤੇ ਕੁਝ ਕਾਜੂ ਜਿਵੇਂ ਅੰਜੀਰ ਆ, ਇਹੋ ਜਿਹੀ ਵੈਰਾਈਟੀਆਂ ਕੁਝ ਨਾ ਉਹ ਅਣਪਛਾਤੇ ਕੋਈ ਕੰਪਲੇਂਟ ਆਈ ਵੀ ਲੈ ਕੇ ਆਏ ਇੱਥੋਂ, ਤੇ ਉਸ ਮੁਤਾਬਕ ਜਿਹੜੀ ਆ ਤਸਦੀਕ ਕਰਕੇ ਕਾਰਵਾਈ ਕੀਤੀ ਜਾਊ।
ਤੇ ਸਰ ਸੀਸੀਟੀਵੀ ਕੋਈ ਸਾਹਮਣੇ ਆਈ ਸਰ?
ਚੈੱਕ ਕਰ ਰਹੇ ਆ ਜੀ, ਚੈੱਕ ਕਰਕੇ ਜੋ ਵੀ ਹੋਊਗਾ ਅਪਡੇਟ ਕੀਤੀ ਜਾਊਗੀ।
ਤੇ ਕਿੰਨੇ ਬੰਦੇ ਦੱਸੇ ਜਾ ਰਹੇ? ਕੋਈ ਮਾਲਕ ਮਕਾਨ ਦੱਸਿਆ ਗਿਆ ਸਟੋਰ ਵੱਲੋਂ?
ਉਹ ਇਹ ਤਸਦੀਕ ਕਰ ਰਹੇ, ਪੁੱਛਗਿੱਛ ਕਰ ਰਹੇ ਉਹਨਾਂ ਕੋਲੋਂ ਪੁੱਛਗਿੱਛ।
ਮਾਮਲਾ ਦਰਜ ਕਰ ਲਿਆ ਗਿਆ?
ਹਾਂ ਹਾਂਜੀ, ਮਾਮਲਾ ਦਰਜ ਕਰਕੇ ਤਫਤੀਸ਼ ਸਟਾਰਟ ਕਰ ਰਹੇ।
ਆਪਣਾ ਨਾਮ ਦੱਸ ਕੇ, ਕਿੱਥੇ ਸਟੋਰ ਹੈਗਾ ਤੁਹਾਡਾ ਜੀ? ਕਾਹਦਾ ਸਟੋਰ?
ਮੇਰਾ ਨਾਮ ਜੀ ਹੈਪੀ ਅਰੋੜਾ। ਇਹ ਸਟੋਰ ਹੈਗਾ ਜੀ ਏਕੇ ਕੋਲਡ ਸਟੋਰ, ਝਬਾਲ ਰੋਡ, ਇਬਨ ਕਲਾਂ।
ਕੀ ਗੱਲ ਹੋਈ ਹੈ ਜੀ?
ਇਹ ਰਾਤੀ ਕੋਈ 1:30 ਕੁ ਵਜੇ ਬੰਦੇ ਆਏ ਆ ਇੱਥੇ, 35 ਤੋਂ 40 ਬੰਦੇ ਤੱਕ, ਜਿਨ੍ਹਾਂ ਕੋਲ ਮਤਲਬ ਪੰਜ ਸੱਤ ਬੰਦਿਆਂ ਕੋਲ ਹਥਿਆਰ ਸੀ ਤੇ ਉਹਨਾਂ ਨੇ ਬੰਦਿਆਂ ਨੂੰ ਬੰਦੀ ਬਣਾਇਆ ਤੇ ਗੱਡੀ, ਇੱਕ ਟਰੱਕ ਤੇ ਇੱਕ ਮਹਿੰਦਰਾ ਲੋਡ ਕਰਕੇ ਇੱਥੋਂ ਲੈ ਗਏ। ਇਹ ਸਾਨੂੰ 4 ਵੱਜ ਗਏ ਤੇ 21 ਮਿੰਟ ਤੇ ਬਾਹਰ ਕੈਮਰਿਆਂ ਤੋਂ ਪਤਾ ਲੱਗਾ ਕਿ ਉਹ ਟਰੱਕ ਨਿਕਲਿਆ। ਸਾਨੂੰ 4:40 ਤੇ ਬੰਦਿਆਂ ਨੇ ਅੰਦਰੋਂ ਆਪਣੇ ਜਿਹੜੇ ਬੰਦੀ ਬਣੇ ਸੀ, ਉਹਨਾਂ ਨੇ ਬੂਹੇ ਬੂਹੇ ਤੋੜ ਕੇ ਬਾਹਰ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ। ਅਸੀਂ 4:40 ਤੇ 45 ਤੇ ਇੱਥੇ ਪਹੁੰਚ ਗਏ ਸੀ।
ਕਿੰਨੇ ਬੰਦੇ ਆਏ ਸੀ?
ਬੰਦੇ 35 ਤੋਂ 40 ਤੱਕ ਗਏ ਸੀ ਜੀ।
ਕੀ ਕੀ ਚੋਰੀ ਹੋਇਆ ਜੀ?
ਚੋਰੀ ਦੇਖੋ ਜੀ, ਇਹ ਐਸਟੀਮੇਟ ਲੱਗਦਾ ਪਿਆ ਤਕਰੀਬਨ ਕੋਈ 1.5 ਤੋਂ ਲੈ ਕੇ 2 ਕਰੋੜ ਤੱਕ ਨੁਕਸਾਨ ਹੈਗਾ।
ਕਿਹੜੇ ਕਿਹੜੇ ਮਹਿੰਗੇ ਪਦਾਰਥ ਹੈਗੇ ਜਿਹੜੇ ਚੋਰੀ ਹੋਏ ਆ ਜੀ?
ਮਹਿੰਗੇ ਪਦਾਰਥ ਸਾਰੇ ਹੀ ਹੈ ਜੀ ਇੱਥੇ, ਸਸਤਾ ਪਦਾਰਥ ਕੋਈ ਵੀ ਨਹੀਂ ਹੈਗਾ। ਕਿਉਂ ਕਾਜੂ ਹੈ ਤੇ ਉਹ ਵੀ ਮਹਿੰਗਾ ਹੈ, ਅੰਜੀਰ ਹੈ ਉਹ ਵੀ ਮਹਿੰਗੀ ਹੈ। ਤੇ ਮੈਂ ਕਿਸੇ ਦਾ ਮਤਲਬ ਰੇਟ ਨਹੀਂ ਦੱਸ ਸਕਦਾ ਕੋਈ ਸਾਨੂੰ, ਮਤਲਬ ਨਾ ਰੇਟ ਉਹ ਪਾਰਟੀਆਂ ਨੂੰ ਪਤਾ ਹੁੰਦਾ। ਮੈਂ ਤਕਰੀਬਨ ਤਕਰੀਬਨ ਇੰਨਾ ਨੁਕਸਾਨ ਤਾਂ ਹੈਗਾ ਹੀ ਹੈ, ਇਸ ਤੋਂ ਵੱਧ ਹੋ ਸਕਦਾ, ਘੱਟ ਨਹੀਂ ਗਾ।
ਕਿੰਨੇ ਕੁ ਇਹ ਕਿੰਨੇ ਵਜੇ ਦਾ ਸਮਾਂ ਦੱਸਿਆ ਜਾ ਰਿਹਾ? ਤੁਹਾਡੇ ਬੰਦੇ ਇੱਥੇ ਕਿੰਨੇ ਜਣੇ ਹੁੰਦੇ ਆ ਸਟੋਰ ਤੇ?
ਬੰਦੇ ਸਾਡੇ 7 ਹੈਗੇ ਜੀ।
ਤੇ ਉਹ ਹਥਿਆਰਾਂ ਦੇ ਨਾਲ ਆਏ ਸੀ?
ਉਹ ਹਥਿਆਰਾਂ ਨਾਲ ਆਇਆ ਸੀ, 5 ਬੰਦਿਆਂ ਕੋਲ ਹਥਿਆਰ ਹੈਗਾ ਸੀ ਤੇ ਬਾਕੀ ਬੰਦਿਆਂ ਕੋਲ ਮਤਲਬ ਉਹਨੇ ਹਥਿਆਰ ਨਹੀਂ ਸੀਗਾ। ਹਥਿਆਰ ਹੋਏਗਾ 5 ਬੰਦਿਆਂ ਕੋਲ ਤਾਂ ਉਹਨਾਂ ਨੇ ਵੇਖਿਆ।
ਉਹਨਾਂ ਬੰਦੀ ਬਣਾ ਲਏ ਤੁਹਾਡੇ ਬੰਦੇ ਨੂੰ?
ਹਾਂਜੀ, ਬੰਦੇ ਬਣਾ ਲਏ।
ਕਿੰਨੇ ਵਜੇ ਟਾਈਮ ਜਦੋਂ ਬੰਦੀ ਬਣਾਇਆ?
1:30 ਵਜੇ ਅੰਦਰ ਆਏ ਜੀ
ਪਰ
ਤੇ 4 ਵਜੇ ਦੇ ਕਰੀਬ ਗਏ ਉਹ।
ਲੱਗਦਾ ਕਿ ਵੱਡਾ ਘਾਟਾ ਪੈ ਗਿਆ ਜੀ।
ਹਾਂਜੀ, ਇੱਥੇ ਤਾਂ ਬਹੁਤ ਵੱਡਾ ਘਾਟਾ ਜੀ। ਬਹੁਤ ਵਪਾਰੀਆਂ ਦਾ ਮਾਲ ਹੁੰਦਾ, ਵਪਾਰੀ ਸਾਨੂੰ ਭੇਜਦੇ ਆ, ਅਸੀਂ ਰੈਂਟ 'ਤੇ ਉਹਨਾਂ ਦਾ ਮਾਲ ਰੱਖਦੇ ਹਾਂ।
ਇਹ ਵਪਾਰੀਆਂ ਦਾ ਮਾਲ ਸੀ ਅੰਦਰ?
ਤੇ ਇਸ ਟਾਈਮ ਸਾਨੂੰ ਵੀ ਮਤਲਬ ਵਪਾਰੀ ਵੀ ਸਾਥ ਦੇ ਰਹੇ ਬੜਾ, ਉਹ ਵੀ ਲੱਗੇ ਆ ਕਿ ਕਹਿੰਦੇ ਆ ਛੇਤੀ ਤੋਂ ਛੇਤੀ ਫੜੇ ਜਾਣਗੇ।
ਪੁਲਿਸ ਮੌਕੇ ਤੇ ਪਹੁੰਚੀ ਹੈ ਜੀ?
ਪੁਲਿਸ, ਹਾਂ, ਪੁਲਿਸ ਗਏ, ਪੁਲਿਸ ਕਮਿਸ਼ਨਰ ਸਾਹਿਬ ਕੋਲ ਗਏ ਆ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਸੀਸੀਟੀਵੀ ਕਿਆ, ਤੁਹਾਨੂੰ ਇੱਕ ਫੋਟੋ ਭੇਜੀ ਹੈ ਕਲਿੱਪ, ਤੇ ਗੱਡੀਆਂ ਜਦੋਂ ਬਾਹਰ ਨਿਕਲੀਆਂ ਚੱਕੀ ਤੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਨੇ ਜਲਦੀ ਜਲਦੀ ਚੋਰ ਫੜੇ ਜਾਣ। ਤੇ ਦੇਖੋ, ਮੈਂ ਤਾਂ ਇਹੋ ਹੀ ਮੰਗ ਕਰਾਂ, ਸਾਡਾ ਲੋਕਾਂ ਦਾ ਮਾਲ ਜਿਹੜਾ ਸੁਰੱਖਿਅਤ ਹੋਏ। ਤੇ
ਲੱਗਦਾ ਕਿ ਲੋਕ ਤੁਹਾਡੇ ਤੇ ਵਿਸ਼ਵਾਸ ਕਰਕੇ ਇੰਨਾ ਮਾਲ ਰੱਖਦੇ ਨੇ, ਪਰ ਤੁਹਾਡੇ ਨਾਲ ਠੱਗੀ ਹੋਈ ਵੱਡੀ।
ਲੋਕੀ ਵਿਸ਼ਵਾਸ ਕਰਦੇ ਆ, ਲੋਕੀ ਸਾਡੇ 'ਤੇ ਵਿਸ਼ਵਾਸ ਕਰਦੇ ਆ ਤੇ ਇੰਨਾ ਮਾਲ ਰੱਖਦੇ ਆ। ਤੇ ਬਾਕੀ ਸਾਡਾ ਵੀ ਹੁਣ ਜੇ ਗੌਰਮੈਂਟ ਚਾਹਵੇ ਤੇ ਸਾਥ ਦੇਵੇ ਤੇ ਵਿਸ਼ਵਾਸ ਨੂੰ ਪੂਰਾ ਕੰਪਲੀਟ ਹੀ ਰਵੇ ਸਾਰੀ ਉਮਰ।